ਹਾਂਜੀ, ਜਿੱਦਾਂ ਕਿ ਆਪਾਂ ਦੇਖਿਆ ਕਿ ਬਲਜੀਤ ਹੋਰਾਂ ਨੇ ਆਪਣਾ ਬੇਟਾ ਉਹਨਾਂ ਨੂੰ ਦੇ ਦਿੱਤਾ ਗੁਰਪ੍ਰੀਤ ਹੋਰਾਂ ਨੂੰ, ਤੇ ਗੁਰਪ੍ਰੀਤ ਨੇ ਵੀ ਉਸ ਦੇ ਨਾਂ 5 ਕਿੱਲੇ ਜ਼ਮੀਨ ਦੇ ਕਰਾ ਦਿੱਤੇ ਤੇ ਘਰ ਦਾ ਜਿਹੜਾ ਵੀ ਪਾਸਾ ਉਸਨੇ ਕਿਹਾ ਸੀ ਉਹ ਕਰਵਾ ਦਿੱਤਾ ਹੈ। ਤੇ ਉਸ ਨੂੰ ਕਹਿੰਦਾ ਹੈ, ਦੇਖ ਲਾ ਕਿ ਹਾਂ, ਹੁਣ ਤਾਂ ਤੂੰ ਖੁਸ਼ ਹੈ ਨਾ? ਫਿਰ ਇੱਥੇ ਹੀ ਉਹ ਬਲਜੀਤ ਨੂੰ ਕਹਿੰਦਾ, ਲੈ ਫੜ ਲੈ, ਹੁਣ ਤਾਂ ਸਾਹ ਸੌਖੇ ਆ ਜਾਣਗੇ। ਆਂਹਦੀ, ਹਾਂ, ਹੁਣ ਕਿਸੇ ਤੋਂ ਗੱਲ ਸੁਣਨੀ ਨਾ ਪੈ ਗਈ ਮੈਨੂੰ, ਸਗੋਂ ਸੁਣਾਵਾਂਗੀ। ਇਸੇ ਕਰਕੇ ਫਿਰ ਅਮਨਾ ਕਹਿੰਦਾ ਹੈ ਕਿ ਸੁਣਾਵੇਂਗੀ ਤੂੰ ਤਾਂ ਬਾਅਦ 'ਚ, ਮੈਂ ਪਹਿਲਾਂ ਸੁਣਾਵਾਂਗਾ। ਫਿਰ ਇੱਥੇ ਹੀ ਉੱਠ ਕੇ ਉਹ ਮਿੰਦੇ ਦੇ ਘਰ ਕੋਲ ਆਣ ਕੇ ਕਹਿੰਦਾ, ਦੇਖ ਲਾ, ਜੇ ਹਿੱਸਾ ਲੈਣਾ ਹੋਵੇ ਨਾ ਤੇ ਇਸ ਤਰ੍ਹਾਂ ਲਈਦਾ ਹੁੰਦਾ ਪਿਆਰ ਨਾਲ, ਨਾ ਕਿ ਤੇਰੇ ਵਾਂਗੂ ਲੜ ਝਗੜ ਕੇ ਲਈਦਾ। ਇੱਥੇ ਹੀ ਫਿਰ ਮਿੰਦਾ ਗੱਲ ਕਹਿੰਦਾ ਹੈ ਕਿ ਜੇ ਤੁਸੀਂ ਵੰਡ ਘਰ ਦੀ ਪਾਉਣੀ ਹੀ ਸੀ ਤੇ ਪਿਆਰ ਦੇ ਨਾਲ ਮੈਨੂੰ ਵੀ ਅਲੱਗ ਕਰ ਦਿੰਦੇ, ਐਵੇਂ ਮੇਰੇ ਨਾਲ ਕਾਹਤੋਂ ਟੁੱਟ ਕੇ ਬਹਿ ਗਏ, ਨਾਲੇ ਉਸ ਦੇ ਨਾਲ ਵੀ ਤਾਂ ਤੂੰ ਹੁਣ ਵਰਤੇਂਗਾ ਹੀ। ਇੱਥੇ ਹੀ ਫਿਰ ਗੁਰਪ੍ਰੀਤ ਕਹਿੰਦਾ ਹੈ ਕਿ ਇਹ ਤਾਂ ਆਪਾਂ ਨੂੰ ਦੇਖ ਕੇ ਸੜਦਾ ਹੈ। ਤੇ ਫਿਰ ਗੁਰਪ੍ਰੀਤ ਦੀ ਰੋਜੀ ਗੱਲ ਟੋਕਦੀ ਹੋਈ ਕਹਿੰਦੀ ਹੈ ਕਿ ਤੁਸੀਂ ਮੰਨੂ ਦੇ ਸਕੂਲ ਦਾ ਪਤਾ ਕਰ ਆਏ? ਬੱਚੇ ਤਾਂ ਆਪਣੇ ਦੋਵੇਂ ਸਕੂਲ ਗਏ ਚਲੇ ਨੇ ਤੇ ਪਰ ਹੁਣ ਇਹ ਕਿਵੇਂ ਕਰੇਗੀ? ਫਿਰ ਉਹ ਕਹਿੰਦੇ ਆ, ਚੱਲ ਠੀਕ ਹੈ, ਅਸੀਂ ਪਤਾ ਕਰਕੇ ਆਉਣੇ ਆ। ਤੇ ਅਮਨਾ ਬਲਜੀਤ ਨੂੰ ਕਾਗਜ਼ ਫੜਾਉਂਦਾ ਹੈ ਕਿ ਇਸ ਨੂੰ ਸਾਂਭ ਕੇ ਰੱਖ ਲੈ। ਤੇ ਇਸੇ ਤਰ੍ਹਾਂ ਉਹ ਉਸਦੇ ਮੰਨੂ ਦੇ ਸਕੂਲ ਦਾ ਪਤਾ ਕਰਨ ਚਲੇ ਜਾਂਦੇ ਹਨ ਤੇ ਉਸ ਦੀ ਸੱਸ ਕਹਿੰਦੀ ਹੈ ਕਿ ਚੱਲ ਠੀਕ ਹੈ, ਹੁਣ ਆਪਾਂ ਘਰਾਂ ਦੇ ਕੰਮ ਨਿਬੇੜ ਲੈਂਦੀਆਂ। ਤੇ ਉਹ ਉੱਠ ਕੇ ਝਾੜੂ ਫੜ ਲੈਂਦੀ ਹੈ ਰੋਜੀ, ਤੇ ਜਦੋਂ ਹੀ ਉਸ ਨੂੰ ਚੱਕਰ ਆ ਜਾਂਦੇ ਨੇ ਤੇ ਉੱਧਰ ਉਸ ਦੀ ਇਹ ਸੱਸ ਅੰਦਰ ਹੁੰਦੀ ਹੈ ਤੇ ਮੰਨੂ ਕਹਿੰਦੀ ਹੈ, ਲਿਆਓ ਮੈਂ ਝਾੜੂ ਲਗਾ ਦਿੰਦੀ ਹਾਂ। ਉਹ ਆਂਹਦੀ, ਤੈਨੂੰ ਕਿੱਥੇ ਝਾੜੂ ਲਗਾਉਣਾ ਆਉਂਦਾ ਹੋਣਾ ਹੈ? ਕਹਿੰਦੀ, ਨਹੀਂ, ਮੈਨੂੰ ਝਾੜੂ ਲਗਾਉਣਾ ਆਉਂਦਾ ਹੈ, ਮੈਂ ਨਾਨੀ ਕੋਲੋਂ ਸਿੱਖਿਆ ਸੀ। ਇੱਥੇ ਹੀ ਉਸ ਦੀ ਸੱਸ ਕਹਿੰਦੀ, ਹਾਂ, ਇਸ ਨੂੰ ਛੋਟੇ ਮੋਟੇ ਕੰਮ ਸਿਖਾਇਆ ਕਰ ਤਾਂ ਜੋ ਗਾਂਹ ਜਾ ਕੇ ਕੰਮ ਹੀ ਕੰਮ ਆਉਣੇ ਨੇ। ਅਤੇ ਇਸੇ ਤਰ੍ਹਾਂ ਗੱਲ ਨੂੰ ਟੋਕਦੀ ਹੋਈ ਕਹਿੰਦੀ ਹੈ ਕਿ ਕੋਈ ਨਹੀਂ, ਜਦੋਂ ਕੰਮ ਕਰਾਉਣ ਦੀ ਹੋਈ ਉਮਰ 'ਤੇ ਮੈਂ ਕੰਮ ਕਰਾ ਲਵਾਂਗੀ, ਹੁਣ ਤਾਂ ਉਸਦੀ ਪੜ੍ਹਾਈ ਲਿਖਾਈ ਦਾ ਜ਼ਮਾਨਾ ਹੈ। ਅਤੇ ਇੱਥੇ ਹੀ ਉਸਦੀ ਸੱਸ ਕਹਿੰਦੀ, ਅੱਜ ਕੱਲ੍ਹ ਪੜ੍ਹਾਈ ਦਾ ਤਾਂ ਜ਼ਮਾਨਾ ਹੀ ਨਹੀਂ। ਅਤੇ ਇੱਥੋਂ ਹੀ ਉਹ ਚਲੀ ਜਾਂਦੀ ਹੈ। ਬਾਅਦ ਵਿੱਚ ਰੋਜੀ ਉਸ ਦੇ ਨਾਲ ਮੰਨੂ ਦੇ ਨਾਲ ਗੱਲਾਂ ਕਰਦੀ ਹੈ ਅਤੇ ਉਸ ਨੂੰ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਤੁਸੀਂ ਇੱਥੇ ਬੈਠੋ, ਮੈਂ ਮਾਰਦੀ ਹਾਂ। ਅਤੇ ਫਿਰ ਉਹ ਮਾਰਨ ਲੱਗਦੀ ਹੈ ਪਰ ਉਸ ਤੋਂ ਵੱਜਦਾ ਨਹੀਂ। ਅਤੇ ਫਿਰ ਉਹ ਕਹਿੰਦੀ ਹੈ ਕਿ ਮੈਂ ਠੀਕ ਨਹੀਂ, ਤੂੰ ਬਲਜੀਤ ਨੂੰ ਆਵਾਜ਼ ਮਾਰ ਕੇ ਲਿਆ। ਅਤੇ ਉਹ ਬਲਜੀਤ ਨੂੰ ਬੁਲਾ ਕੇ ਲਿਆਉਂਦੀ ਹੈ ਮੰਨੂ ਅਤੇ ਉਸ ਨੂੰ ਕਹਿੰਦੀ ਹੈ, ਹਾਂ, ਕੀ ਦੱਸੋ ਹੁਣ? ਉਹ ਕਹਿੰਦੀ ਹੈ ਕਿ ਮੈਂ ਅੱਜ ਠੀਕ ਨਹੀਂ ਅਤੇ ਤੂੰ ਇੱਥੋਂ ਝਾੜੂ ਕੱਢ ਦੇ। ਅਤੇ ਨਾਲੇ ਉਹ ਆਂਹਦੀ, ਮੇਰੇ ਤੋਂ ਦੋ ਦੋ ਕੰਮ ਨਹੀਂ ਹੋਣੇ, ਮੈਂ ਤਾਂ ਆਹ ਪਿਆ ਤੁਹਾਡਾ ਝਾੜੂ, ਮੈਂ ਤਾਂ ਰੋਟੀ ਪਾਣੀ ਕਰਨ ਲੱਗੀ ਹਾਂ। ਇੱਥੇ ਹੀ ਫਿਰ ਉਹ ਝਾੜੂ ਮੰਨੂ ਫੜ ਕੇ ਲਾਉਣ ਲੱਗ ਪੈਂਦੀ ਹੈ ਅਤੇ ਰੋਜੀ ਉਸ ਨੂੰ ਦੇਖਦੀ ਹੋਈ ਭਾਵੁਕ ਹੋ ਜਾਂਦੀ ਏ ਅਤੇ ਫਿਰ ਦੁਬਾਰਾ ਲਾਉਣ ਦੀ ਕੋਸ਼ਿਸ਼ ਨਹੀਂ ਕਰਦੀ ਅਤੇ ਲੰਮੇ ਪੈ ਜਾਂਦੀ ਏ। ਇੱਥੇ ਹੀ ਲੰਮੇ ਪਈਆਂ ਹੁੰਦੀਆਂ ਨੇ ਅਤੇ ਬਲਜੀਤ ਰਸੋਈ 'ਚ ਕਹਿੰਦੀ ਹੈ ਕਿ ਦੇਖ ਕਿਵੇਂ ਡਰਾਮੇ ਕਰਦੀ ਹੈ। ਡਰਾਮੇ ਵੀ ਤਾਂ ਕਰਦੀ ਹੈ ਕਿਉਂਕਿ ਇਸ ਦੇ ਡਰਾਮੇ ਚੱਲ ਜਾਂਦੇ ਨੇ। ਇੱਥੇ ਹੀ ਫਿਰ ਉਸ ਦੀ ਸੱਸ ਆਉਂਦੀ ਹੈ ਅਤੇ ਬਲਜੀਤ ਨੂੰ ਆਵਾਜ਼ ਮਾਰਦੀ ਹੈ ਕਿ ਰੋਟੀ ਲੈ ਕੇ ਆ। ਅਤੇ ਉੱਥੇ ਹੀ ਬਲਜੀਤ ਜਦੋਂ ਉਸਦੇ ਕੋਲ ਆਉਂਦੀ ਹੈ ਅਤੇ ਕਹਿੰਦੀ ਹੈ, ਮੈਂ ਇਕੱਲੀ ਕੀ ਕੀ ਕਰਾਂ, ਝਾੜੂ ਲਾਵਾਂ ਕਿ ਮੈਂ ਰੋਟੀ ਪਾਣੀ ਕਰਿਆ। ਉਹ ਕਹਿੰਦੀ, ਕੱਲੀ ਕੱਲੀ ਕਿਉਂ? ਹਾਂਜੀ, ਫਿਰ ਕੀ ਹੋ ਗਿਆ ਜੇ ਕੰਮ ਕਰਨਾ ਪੈ ਗਿਆ, ਕਰ ਲੈ। ਅਤੇ ਰੋਜੀ ਨੂੰ ਪੁੱਛਦੀ ਹੈ ਕੀ ਹੋਇਆ, ਅਤੇ ਰੋਜੀ ਕਹਿੰਦੀ ਹੈ ਕਿ ਇਸ ਤਰ੍ਹਾਂ ਮੈਂ ਠੀਕ ਨਹੀਂ ਹੈਗੀ ਅਤੇ ਮੇਰੇ ਤੋਂ ਉੱਠਿਆ ਨਹੀਂ ਜਾਂਦਾ, ਚੱਕਰ ਜਿਹੇ ਆਉਂਦੇ ਨੇ, ਖਰੇ ਰਾਤ ਸਾਗ ਖਾ ਲਿਆ ਇਸ ਕਰਕੇ ਆਉਂਦੇ ਨੇ। ਇੱਥੇ ਹੀ ਫਿਰ ਉਹ ਕਹਿੰਦੀ, ਚੱਲ ਮੈਂ ਰੋਟੀ ਮਾਸੀ ਘਰੋਂ ਹੀ ਖਾ ਆਉਣੀ ਆ ਤੁਹਾਡੀ ਦੇ। ਅਤੇ ਇੱਥੇ ਹੀ ਬਲਜੀਤ ਕਹਿੰਦੀ ਹੈ, ਮੈਂ ਵੀ ਆਪਣੇ ਭਰਾਵਾਂ ਨੂੰ ਫੋਨ ਕਰਨ ਚੱਲਦੀ ਹਾਂ, ਅਤੇ ਨਾਲੇ ਕਹਿੰਦੀ ਹੈ ਕੂਕਰ ਬੰਦ ਕਰ ਲਿਓ। ਕੂਕਰ ਬੰਦ ਕਰਨ ਵਾਸਤੇ ਰੋਜੀ ਹਾਲੇ ਉੱਠਦੀ ਹੀ ਹੁੰਦੀ ਹੈ ਕਿ ਉਹ ਫਿਰ ਡਿੱਗ ਜਾਂਦੀ ਹੈ, ਜਿਸ ਨੂੰ ਦੇਖ ਕੇ ਮੰਨੂ ਬਹੁਤ ਜ਼ਿਆਦਾ ਘਬਰਾ ਜਾਂਦੀ ਹੈ। ਪਹਿਲਾਂ ਤਾਂ ਉਹ ਉਸ ਨੂੰ ਦੇਖਦੀ ਹੈ ਆਪਦੀ ਚਾਚੀ ਵੱਲ ਕਿ ਬਾਹਰ ਨੂੰ ਜਾਂਦੀ ਹੋਈ ਨੂੰ, ਅਤੇ ਦੂਜੇ ਪਾਸੇ ਇੱਧਰ ਇਹਨਾਂ ਦਾ ਬੇਟਾ ਬੁੱਟਰ ਦਾ ਮੁੰਡਾ ਬਹੁਤ ਜਿੱਦ ਕਰ ਰਿਹਾ ਹੁੰਦਾ ਹੈ ਕਿ ਮੈਂ ਦੂਸਰੇ ਸਕੂਲ ਵਿੱਚ ਹੀ ਲੱਗਣਾ ਹੈ। ਅਤੇ ਉਸ ਦੀ ਮਾਂ ਕਹਿੰਦੀ ਹੈ ਕਿ ਦੇਖ ਲਓ, ਇੱਕ ਦਿਨ ਹੀ ਉਹਨਾਂ ਦੇ ਘਰ ਜਾਣ ਦਾ ਨਤੀਜਾ ਹੁਣ ਇਹ ਜਿੱਦਾਂ ਕਰਦਾ ਹੈ ਕਿ ਮੈਨੂੰ ਉਸ ਸਕੂਲੇ ਲਾਓ। ਉਹ ਕਹਿੰਦਾ, ਕੋਈ ਗੱਲ ਨਹੀਂ, ਲਾ ਦੇਵਾਂਗੇ। ਉੱਥੇ ਹੀ ਮਿੰਦੇ ਹੋਰਾਂ ਦੀ ਭੈਣ ਅਤੇ ਭਾਈਆ ਉਹਨਾਂ ਦੇ ਘਰ, ਬੁੱਟਰ ਦੇ ਘਰ ਆਉਂਦੇ ਨੇ ਅਤੇ ਦੇਖ ਕੇ ਉਸ ਦੀ ਜਿਹੜੀ ਬੁੱਟਰ ਦੀ ਘਰ ਵਾਲੀ ਹੁੰਦੀ ਉਹ ਤਾਂ ਸੜ ਜਾਂਦੀ ਹੈ, ਅਤੇ ਪਰ ਬੁੱਟਰ ਬਹੁਤ ਹੀ ਖੁਸ਼ ਹੁੰਦਾ ਹੈ ਕਿ ਤੂੰ ਆਉਣ ਜਾਣ ਵਾਸਤੇ ਵਰਤਣ ਲੱਗ ਪਈ ਹੈ, ਅਤੇ ਕਹਿੰਦਾ ਹੈ ਕਿ ਹਾਂ ਭੈਣੇ, ਇਸੇ ਤਰ੍ਹਾਂ ਹੀ ਆਇਆ ਜਾਇਆ ਕਰ, ਸਾਨੂੰ ਤਾਂ ਭੁੱਲ ਹੀ ਗਿਆ ਸੀ ਕਿ ਸਾਡੀ ਵੀ ਕੋਈ ਭੈਣ ਹੈਗੀ ਏ। ਇੱਥੇ ਹੀ ਫਿਰ ਉਹ ਕਹਿੰਦੀ ਹੈ ਕਿ ਤੁਸੀਂ ਮੇਰੇ ਘਰ ਮੇਰੇ ਬੇਟੇ ਦੇ ਜਨਮ ਦਿਨ 'ਤੇ ਅਸੀਂ ਅਖੰਡ ਪਾਠ ਰਖਾਉਣਾ ਹੈ ਅਤੇ ਤੁਸੀਂ ਜ਼ਰੂਰ ਆਇਆ ਜੇ। ਉਹ ਕਹਿੰਦਾ ਹੈ, ਠੀਕ ਹੈ, ਜ਼ਰੂਰ ਆਵਾਂਗੇ, ਪਰ ਤੂੰ ਮਿੰਦੇ ਨੂੰ ਕਹਿ ਦਿੱਤਾ ਹੈ? ਉਹ ਕਹਿੰਦੀ, ਮਿੰਦੇ ਘਰ ਨਹੀਂ ਅਸੀਂ ਗਏ ਅਤੇ ਨਾ ਹੀ ਹਾਲੇ ਅਸੀਂ ਜਾਣਾ ਹੈ। ਤੁਹਾਡਾ ਭਾਈਆ ਕਹਿੰਦਾ ਨਹੀਂ ਜਾਣਾ, ਤੂੰ ਹੀ ਸੁਨੇਹਾ ਦੇ ਦੀਂ। ਇੱਧਰ ਇਹ ਸੁਣ ਰਹੀ ਹੁੰਦੀ ਹੈ ਅਤੇ ਕਹਿ ਰਹੀ ਹੈ, ਬਸ ਇਸੇ ਗੱਲ ਦਾ ਹੀ ਡਰ ਸੀ, ਪਹਿਲਾਂ ਇੱਕ ਅਤੇ ਹੁਣ ਦੋ, ਇਹਨਾਂ ਦਾ ਆਉਣਾ ਜਾਣਾ ਵੱਧ ਗਿਆ ਹੈ, ਇਹਨਾਂ ਨੇ ਹੁਣ ਵਰਤਣ ਲੱਗ ਪੈਣਾ, ਮੇਰੇ ਘਰ ਵਾਲੀ ਤਾਂ ਕੋਈ ਇੱਜ਼ਤ ਹੀ ਨਹੀਂ ਹੈਗੀ। ਇਸੇ ਤਰ੍ਹਾਂ ਇੱਧਰ ਇਹ ਭੈਣ ਭਰਾ ਗੱਲਾਂ ਬਾਤਾਂ ਕਰ ਰਹੇ ਹੁੰਦੇ ਨੇ ਅਤੇ ਫਿਰ ਉਹ ਕਹਿੰਦਾ ਹੈ ਕਿ ਨਹੀਂ, ਤੈਨੂੰ ਘਰ ਜਾਣਾ ਚਾਹੀਦਾ ਹੈ। ਉਹ ਕਹਿੰਦਾ ਹੈ, ਭਾਈਆ ਉਹਨਾਂ ਦਾ ਕਹਿੰਦਾ, ਤੈਨੂੰ ਪਤਾ ਨਹੀਂ ਗੁਰਪ੍ਰੀਤ ਨੇ ਕੀ ਕੁਝ ਕੀਤਾ ਸੀ। ਉਹ ਕਹਿੰਦਾ, ਹੁਣ ਤਾਂ ਉਹੋ ਜਿਹੀ ਕੋਈ ਗੱਲ ਹੀ ਨਹੀਂ, ਘਰ ਦੇ ਵਿੱਚ ਕੰਧ ਹੋ ਗਈ ਹੈ, ਹੁਣ ਤਾਂ ਨਾ ਉਹ ਉਹਨਾਂ ਦੇ ਮੱਥੇ ਲੱਗਦੇ ਨੇ ਅਤੇ ਨਾ ਹੀ ਉਹ। ਇਸੇ ਤਰ੍ਹਾਂ ਫਿਰ ਉਹ ਕਹਿੰਦਾ ਹੈ ਕਿ ਚੱਲ ਠੀਕ ਹੈ, ਵੇਖ ਲੈਂਦੇ ਹਾਂ, ਜੇ ਘਰ 'ਚ ਕੰਧ ਹੀ ਹੋ ਗਈ ਹੈ ਫਿਰ ਅਸੀਂ ਉੱਥੇ ਚਲੇ ਜਾਂਦੇ ਹਾਂ ਅਤੇ ਉਸ ਨੂੰ ਜਾ ਕੇ ਆਪ ਇਨਵੀਟੇਸ਼ਨ ਦੇ ਦਿੰਦੇ ਹਾਂ। ਇੱਧਰ ਮੰਨੂ ਆਪਣੀ ਚਾਚੀ ਵੱਲ ਬਾਹਰ ਨੂੰ ਦੇਖ ਰਹੀ ਹੁੰਦੀ ਹੈ ਅਤੇ ਆਵਾਜ਼ਾਂ ਮਾਰ ਰਹੀ ਹੁੰਦੀ ਹੈ ਅਤੇ ਫਿਰ ਸੋਚਦੀ ਹੈ ਕਿ ਚਾਚੀ ਤਾਂ ਬਾਹਰ ਗਈ ਚਲੀ ਹੋਇਆ, ਅਤੇ ਫਿਰ ਭੱਜ ਕੇ ਦੂਸਰੀ ਸਾਈਡ ਜਾਂਦੀ ਹੈ ਆਪਣੀ ਦੂਸਰੀ ਚਾਚੀ ਦੇ ਘਰ ਦੇ, ਉੱਥੇ ਜਾ ਕੇ ਆਵਾਜ਼ਾਂ ਮਾਰਦੀ ਹੈ, ਚਾਚੀ, ਚਾਚੀ, ਅਤੇ ਉਸ ਨੂੰ ਬੁਲਾ ਲਿਆਉਂਦੀ ਹੈ। ਅਤੇ ਪਹਿਲਾਂ ਉਹ ਆਪ ਇੱਧਰ ਨਹੀਂ ਆਉਂਦੀ ਅਤੇ ਮੰਨੂ ਨੂੰ ਕਹਿੰਦੀ ਹੈ ਕਿ ਤੂੰ ਜਾ ਆਪਣੀ ਮਾਂ ਦੇ ਕੋਲ ਅਤੇ ਉਸ ਨੂੰ ਪਾਣੀ ਦੇ ਛਿੜਕੇ ਉਸ ਦੇ ਮੂੰਹ 'ਤੇ ਮਾਰ ਅਤੇ ਉਸ ਨੂੰ ਥੋੜ੍ਹਾ ਬਹੁਤਾ ਪਾਣੀ ਪਿਆਉਣ ਦੀ ਕੋਸ਼ਿਸ਼ ਕਰ। ਉਹ ਕਹਿੰਦੀ ਹੈ ਕਿ ਠੀਕ ਹੈ। ਜਦੋਂ ਉਹ ਇੱਧਰ ਆਉਂਦੀ ਹੈ ਅਤੇ ਆਪਣੀ ਮਾਂ ਦੇ ਛਿੜਕੇ ਮਾਰਦੀ ਹੈ ਅਤੇ ਪਰ ਮਾਂ ਨੂੰ ਹੋਸ਼ ਨਹੀਂ ਆਉਂਦੀ। ਫਿਰ ਬਲਜੀਤ ਕਹਿੰਦੀ ਹੈ, ਤੂੰ ਇਸ ਦਾ ਨੱਕ ਨੱਪ। ਫਿਰ ਵੀ ਉਸ ਨੂੰ ਕੋਈ ਵੀ ਹੋਸ਼ ਨਹੀਂ ਆਉਂਦੀ ਅਤੇ ਫਿਰ ਉਹ ਕਹਿੰਦੀ ਹੈ ਮੰਨੂ ਕਿ ਤੁਸੀਂ ਆਪ ਹੀ ਆ ਜਾਓ। ਪਰ ਚਾਚੀ ਸੋਚ ਰਹੀ ਹੁੰਦੀ ਹੈ ਕਿ ਹਾਂ, ਜੇ ਮੈਂ ਇੱਧਰ ਗਈ ਚਲੀ ਤਾਂ ਘਰ ਦੇ ਵਿੱਚ ਨਵਾਂ ਕਲੇਸ਼ ਨਾ ਖੜ੍ਹਾ ਹੋ ਜਾਵੇ, ਇਸ ਡਰ ਕਰਕੇ ਉਹ ਇੱਧਰ ਨਹੀਂ ਆ ਰਹੀ ਹੁੰਦੀ ਅਤੇ ਕਹਿੰਦੀ ਹੈ ਕਿ ਮੈਂ ਦੇਖਦੀ ਹਾਂ। ਫਿਰ ਮੰਨੂ ਜਦੋਂ ਉਹ ਹੋਸ਼ ਵਿੱਚ ਨਹੀਂ ਆ ਰਹੀ ਹੁੰਦੀ ਤਾਂ ਮੰਨੂ ਘਬਰਾ ਜਾਂਦੀ ਹੈ ਅਤੇ ਆਪਣੀ ਚਾਚੀ ਦੇ ਅੱਗੇ ਹੱਥ ਜੋੜ ਦਿੰਦੀ ਹੈ ਕਿ ਚਾਚੀ ਪਲੀਜ਼ ਤੁਸੀਂ ਆਪ ਹੀ ਆ ਜਾਓ। ਚਾਚੀ ਕਹਿੰਦੀ ਹੈ ਕਿ ਤੂੰ ਇਸ ਦੀਆਂ ਤਲੀਆਂ ਝੱਸ। ਉਹ ਕਹਿੰਦੀ ਨਹੀਂ, ਤੁਸੀਂ ਆ ਕੇ ਆਪ ਹੀ ਦੱਸ ਦਿਓ, ਪਲੀਜ਼ ਪਲੀਜ਼ ਤੁਸੀਂ ਮੇਰੀ ਮਾਂ ਨੂੰ ਬਚਾ ਲਓ। ਇਸੇ ਤਰ੍ਹਾਂ ਉਸ ਦੇ ਅੱਗੇ ਮਿੰਨਤਾਂ ਕਰਦੀ ਹੈ ਅਤੇ ਉਸ ਦਾ ਦਿਲ ਹਰਪ੍ਰੀਤ ਦਾ ਪਸੀਜ ਜਾਂਦਾ ਹੈ ਅਤੇ ਉਹ ਆ ਜਾਂਦੀ ਹੈ, ਇੱਧਰ ਆਉਣ ਲਈ ਤਿਆਰ ਹੋ ਜਾਂਦੀ ਅਤੇ ਉਹ ਉਸ ਦੀ ਛਾਤੀ ਨੱਪਦੀ ਹੈ ਅਤੇ ਉਸ ਨੂੰ ਹੋਸ਼ ਆ ਜਾਂਦੀ ਹੈ। ਜਦੋਂ ਉਸ ਨੂੰ ਹੋਸ਼ ਆ ਜਾਂਦੀ ਹੈ ਤਾਂ ਉਹ ਬਹੁਤ ਹੀ ਜ਼ਿਆਦਾ ਮੰਨੂ ਖੁਸ਼ ਹੋ ਜਾਂਦੀ ਹੈ ਅਤੇ ਫਿਰ ਇੱਥੇ ਹੀ ਉਹ ਜਾਣ ਲੱਗਦੀ ਹੈ ਅਤੇ ਇਹ ਰੋਜੀ ਉਸ ਦਾ ਹੱਥ ਫੜ ਲੈਂਦੀ ਹੈ ਅਤੇ ਕਹਿੰਦੀ ਹੈ, ਕਿਵੇਂ ਭੱਜੀ ਆਈ ਕਿਸੇ ਦੀ ਬਿਨਾਂ ਪਰਵਾਹ ਕੀਤਿਆਂ? ਕਹਿੰਦੀ ਹਾਂ, ਜਦੋਂ ਆਪਣੇ ਰਿਸ਼ਤਿਆਂ 'ਤੇ ਚੋਟਾਂ ਆਉਣ ਤਾਂ ਫਿਰ ਭੱਜ ਕੇ ਆਉਣਾ ਹੀ ਪੈਂਦਾ ਹੈ ਅਤੇ ਬਿਨਾਂ ਸੋਚੇ ਸਮਝੇ। ਇਸੇ ਤਰ੍ਹਾਂ ਫਿਰ ਉਸ ਦਾ ਧੰਨਵਾਦ ਕਰਦੀ ਹੈ ਕਿ ਆਈ ਹੈ ਅਤੇ ਫਿਰ ਉਹ ਕਹਿੰਦੀ ਹੈ, ਮੰਨੂ ਤੂੰ ਕਦੇ ਵੀ ਮਿੰਦੋ ਨੂੰ ਇਹ ਗੱਲ ਨਾ ਦੱਸੀ ਵੱਡੀ ਹੋ ਕੇ ਕਿ ਮੈਂ ਉਸ ਦੀ ਸਕੀ ਭੈਣ ਹਾਂ। ਉਹ ਕਹਿੰਦੀ ਹੈ, ਚਾਚੀ ਨਹੀਂ ਦੱਸਦੀ, ਪਰ ਤੁਸੀਂ ਉਸ ਨਾਲ ਖੇਡਣ ਤੋਂ ਨਹੀਂ ਰੋਕਦੇ? ਉਹ ਕਹਿੰਦੀ ਨਹੀਂ, ਮੈਂ ਤੁਹਾਨੂੰ ਕਦੇ ਵੀ ਨਹੀਂ ਰੋਕਾਂਗੀ ਤੁਹਾਨੂੰ ਖੇਡਣ ਤੋਂ। ਇਸੇ ਤਰ੍ਹਾਂ ਕਹਿੰਦੀ ਹੈ ਕਿ ਮਿੰਦੋ ਮੇਰਾ ਵੀ ਖਿਆਲ ਵੱਡੀ ਹੋ ਕੇ ਇਸ ਦੇ ਮੰਨੂ ਦੇ ਵਾਂਗ ਹੀ ਰੱਖੇਗੀ। ਇੱਥੇ ਹੀ ਐਪੀਸੋਡ the and ਹੋ ਜਾਂਦਾ ਹੈ ਅਤੇ ਰੋਜੀ ਇਹ ਕਹਿ ਰਹੀ ਹੁੰਦੀ ਹੈ ਕਿ ਮੈਂ ਤੈਨੂੰ ਇਸੇ ਤਰ੍ਹਾਂ ਹੀ ਮਿਲਦੀ ਰਹਾਂਗੀ ਅਤੇ ਬਸ ਇੱਥੇ ਹੀ ਕਹਾਣੀ ਦਾ ਐਂਡ ਹੁੰਦਾ। ਅਗਲਾ ਐਪੀਸੋਡ ਕੱਲ੍ਹ ਨੂੰ। ਧੰਨਵਾਦ ਜੀ।